ਲੈ, ਤੂੰ ਤਾਂ ਬੇਬੇ ਤੇ ਕਹਿ ਐ, ਇਹ ਬੱਚਾ ਵੀ ਨਹੀਂ ਖਿਡਾ ਸਕਦੀ। ਲੈ, ਕੰਮ ਵੀ ਸਾਰਾ ਮੈਂ ਕਰਾਂ, ਸੰਭਾਲਾਂ ਵੀ ਇਹਨਾਂ ਨੂੰ ਮੈਂ। ਮੈਂ ਖਿਡਾਣੀ ਇਹਨੂੰ, ਮੈਂ ਸਵਾਣੀ ਆ ਮੰਜੇ ਤੇ। ਚੱਲ ਵੇ ਉੱਠ, ਬਾਹਲਾ ਤੰਗ ਕਰਿਆ ਮੈਨੂੰ। ਚੱਲ ਆਪਦੀ ਦਾਦੀ ਕੋਲ, ਦਾਦੀ ਨਾ ਜਾਣਾ ਮੈਂ ਤਾਂ। ਚੱਲ। ਆ ਫੜ ਲੈ ਬੇਬੇ, ਲੈ ਗਈ ਕਰ ਚੱਕ ਕਿਤੇ।
ਕੀ ਹੋ ਗਿਆ?
ਆ ਤਪਾਈ ਖੜਾ ਹੈ, ਕੰਮ ਵੀ ਸਾਰਾ ਕਰਦੇ ਨੇ ਮੇਰੇ ਕੋਲੋਂ, ਤੇ ਇਹਨੂੰ ਵੀ ਕਹਿੰਦੇ ਨੇ ਸੰਭਾਲ।
ਇਹ ਤੈਨੂੰ ਕੀ ਕਹਿੰਦਾ ਹੈਗਾ?
ਤਪਾਈ ਖੜਾ ਕਦੋਂ ਦਾ, ਲੈ ਕੇ ਜਾ ਇਹਨੂੰ ਕਿਤੇ, ਮੈਂ ਕੰਮ ਕਰ ਲਵਾਂ, ਰੋਟੀ ਪਾਣੀ ਕਰ ਲਵਾਂ।
ਕੋਈ ਤਪਾਉਂਦਾ ਨਹੀਂ ਐ, ਤੈਨੂੰ ਹੀ ਚੱਕਣਾ ਔਖਾ ਹੋ ਜਾਂਦਾ ਜੇ ਬਿੰਦ ਜਵਾਕ ਨੂੰ ਦੁੱਧ ਦੇਣ ਲੱਗ
ਤੇ ਤੂੰ ਕੀ ਕਰਨਾ, ਵਿਹਲੀ ਪਈ ਏ।
ਆ ਮੇਰੇ ਤੇ ਲੱਗੀ ਜਾਇਆ ਕਰ ਸਾਰਾ ਦਿਨ।
ਤੇਰੇ ਤੇ ਲੱਗਣਾ, ਤੂੰ ਹੁਣ ਦਾਦੀ ਹੈਗੀ ਇਹਦੀ।
ਦਾਦੀ ਫਿਰ ਹੁਣ ਮੈਂ ਹੀ ਚੱਕੀ ਰੱਖਾਂ ਸਾਰਾ ਦਿਨ? ਹੁਣ ਤਾਂ ਲਿਆ ਕੇ ਫੜਾਇਆ ਤੈਨੂੰ।
ਨਾ ਨਾ, ਇਹਨੂੰ ਸੰਭਾਲ ਭਾਵੇਂ ਨਾ ਸੰਭਾਲ, ਮੈਂ ਤਾਂ ਕਰਦੀ ਆ ਕੰਮ। ਝਾੜੂ ਪੋਚਾ ਸਾਰਾ ਪਿਆ ਏ, ਰਿਸ਼ਤੇਦਾਰ ਉੱਤੋਂ ਵਾੜਨ ਪਏ ਨੇ।
ਕੋਈ ਨੀ, ਕੋਈ ਨੀ, ਕਰ ਲੈ ਝਾੜੂ ਪੋਚਾ, ਖੇਡੀ ਜਾਂਦਾ ਤਾਂ ਖੇਡਾਂ ਹੀ ਫੜਾ ਦੇ ਮੈਨੂੰ।
ਲੈ ਜਾ, ਉੱਠ ਕਿ ਮੈਂ ਝਾੜੂ ਪੋਚਾ ਲਾਣਾ, ਉੱਠ ਤੇ ਜਾ, ਲੈ ਕੇ ਜਾ ਇਹਨੂੰ ਕਿਤੇ, ਘੁਮਾ ਕੇ ਲਿਆ।
ਨਵਾ
ਚੱਲ ਲੋਕਾਂ ਘਰੇ ਲੈ ਜਾ।
ਨਵਾਤਾ ਹੈ?
ਹਾਂ, ਨਵਾਤਾ, ਨਵਾਤਾ।
ਦੁੱਧ ਦੱਧ ਪਿਆਤਾ?
ਹਾਂ, ਸਾਰਾ ਕੁਝ।
ਨਾ ਵੇਖ ਲੈ, ਹੱਸੀ ਜਾਂਦਾ ਤਾਂ ਮਾਂ ਨੂੰ ਦੇਖ ਦੇਖ। ਤੈਨੂੰ ਕੀ ਕਹਿੰਦਾ ਕਾ ਚੰਦਰ ਕੇ ਖੇਡੀ ਜਾਂਦਾ ਸੀ। ਉਹੀ ਬਸ।
ਕਿੱਥੇ ਬਾਹਲਾ ਤਪਾਵਾ, ਉਹੀ ਲੱਗਦਾ ਤੈਨੂੰ ਵੇਖਣ ਨੂੰ।
ਬਹਿ ਜਾ, ਬਹਿ ਜਾ। ਹਾਂ। ਦਾਦੀ ਪੋਤਾ ਇੱਥੇ ਹੀ ਖੇਡ ਲਾਂਗੇ, ਇੱਥੇ ਹੀ ਬਹਿ ਜਾ ਪੁੱਤ। ਆਪਾਂ ਤਾਂ ਇੱਥੇ ਹੀ ਖੇਡ ਲਾਂਗੇ, ਫੋਨ ਲੈ ਲਾ ਉਹਦਾ, ਖੇਡੀ ਜਾ ਫੋਨ ਨਾਲ। ਉਹ ਨਾ ਵੇ ਨਹੀਂ। ਵੇ ਬਾਹਰ ਨਾ ਵੀ ਚੱਲ, ਆਪਾਂ ਉਹਨਾਂ ਦੇ ਘਰੇ ਚੱਲੀਏ, ਦਿਆਲੋ ਕੇ। ਲੈ
ਫੜਾ। ਖੇਡਾਂ ਤੇ ਖਿਡਾ ਲੈ, ਨਹੀਂ ਤਾਂ ਫਿਰ ਲੈ ਜਾ ਇਹਨੂੰ ਕਿਤੇ।
ਨਹੀਂ ਚੱਲ, ਆ ਜਾ, ਨਹੀਂ ਚੱਲ, ਚੱਲ ਵੇ ਪੁੱਤਰ, ਚੱਲੀਏ ਪਰੇ ਉੱਧਰ, ਚੱਲ ਚੱਕ ਇਹਦੇ ਕੋਲੋਂ। ਇਹ ਤਾਂ ਉਹ ਮੱਚੀ ਜਾਂਦੀ ਹੈਗੀ ਜਵਾਕ ਤੇ। ਹੈਂ, ਕਿ ਤੂੰ ਖੜਿਆ ਹੋਇਆ, ਤੈਨੂੰ ਕੀ ਕਹਿੰਦਾ, ਖੇਡੀ ਜਾਂਦਾ ਇਹ। ਆ ਜਾ ਪੁੱਤ, ਆ ਚੱਲੀਏ। ਉਹ ਤੇ ਤਾਈ ਕੇ ਚੱਲੀਏ, ਦਿਆਲੋ ਕੇ ਚੱਲੀਏ, ਚੱਲ, ਦਿਆਲੋ ਦੀਆਂ ਸੁਣ ਕੇ ਆਈਏ ਕੋਈ ਉਹਦੀਆਂ ਚੁਗਲੀਆਂ ਚਗਲੀਆਂ, ਆਂਢੀਆਂ ਗੁਆਂਢੀਆਂ ਦੀਆਂ, ਕੋਈ ਨਵੀਂ ਤਾਜ਼ੀ ਸੁਣ ਕੇ ਆਈਏ, ਚੱਲ, ਆ ਚੱਲੀਏ।
ਲੈ ਕੰਮ ਧੰਦਾ ਤਾਂ ਮੈਂ ਲਿਆ ਸੀ ਕਰ, ਅੱਜ ਮਾਇਆ ਆਈ ਨਹੀਂ ਹੈਗੀ। ਮੇਰਾ ਤਾਂ ਢਿੱਡ ਭਰਿਆ ਪਿਆ ਗਾ ਐ ਜਿਵੇਂ ਗੋਲਿਆਂ ਨਾਲ, ਜੇ ਉਹ ਆਵੇ ਤਾਂ ਉਹਦੇ ਕੋਲ ਢਿੱਡ ਹੌਲਾ ਕਰਾਂ। ਪਤਾ ਨਹੀਂ ਅੱਜ ਕਿਉਂ ਨਹੀਂ ਆਈ, ਲੇਟ ਹੋ ਗਈ। ਅੱਗੇ ਤਾਂ ਇਹੋ ਜਿਹੇ ਵੇਲੇ ਪੋਤਾ ਲੈ ਕੇ ਆ ਜਾਂਦੀ ਸੀ। ਲੈ, ਯਾਦ ਹੀ ਕਰੀ ਜਾਂਦੀ ਸੀ ਤੈਨੂੰ, ਤੂੰ ਤਾਂ ਆ ਵੀ ਗਈ ਨੀ ਭੈਣੇ।
ਅੱਛਾ ਕੇ?
ਹੋਰ, ਮੈਂ ਤਾਂ ਅੱਗੇ ਆਖੀ ਜਾਂਦੀ ਸੀ।
ਹਾਂ।
ਮੈਂ ਕਿਹਾ ਕੰਮ ਧੰਦਾ ਤਾਂ ਲਿਆ ਸੀ ਕਰ।
ਹਾਂ।
ਤੇ ਮੈਂ ਕਿਹਾ ਲੈ ਨਾ ਗੱਲਾਂ ਕਰਾਂਗੇ, ਢਿੱਡ ਹੌਲਾ ਹੋ ਜੂ ਗੱਲਾਂ ਕਰਕੇ।
ਨਹੀਂ ਹਾਂ, ਫਿਰ ਤਾਂ ਢਿੱਡ 'ਚ ਗੋਲਾ ਜਿਹਾ ਬਣਿਆ ਪਿਆ ਸੀਗਾ, ਪੜਾਕਾ ਪੈਣ ਵਾਲਾ ਹੋ ਜਾਂਦਾ ਜੇ ਕਿਸੇ ਦੀ ਗੱਲ ਨਾ ਤੇ ਉਹਨਾਂ ਦੀ ਤਾਂ ਦੇਖ ਲੈ, ਬਹੂ ਮੁੰਡੇ ਨੇ ਲਵ ਮੈਰਿਜ ਕਰਾ ਲਈ।
ਨਾ ਕਰੀਏ। ਅੱਛਾ।
ਪਤਾ ਹੈ?
ਲਵ ਮੈਰਿਜ ਹੁੰਦੀ ਆ ਉਹ? ਕੀ ਹੁੰਦੀ ਆ ਕੁੱਤੇ ਦੀ, ਲਵ ਮੈਰਿਜ ਹੁੰਦੀ ਐ।
ਪਤਾ ਨਹੀਂ ਕੋਰਟ ਮੈਰਿਜ ਕਹਿੰਦੇ ਹੁੰਦੇ ਆ ਇਹਨੂੰ।
ਅੱਛਾ।
ਹਾਂ।
ਤੇ ਬਹੂ ਕਹੇ ਜੀ ਆ ਫਿਰ?
ਨੀ ਬਹੂ ਤਾਂ ਉਹਨਾਂ ਦੀ ਬਾਹਲੀ ਸੋਹਣੀ ਐ।
ਅੱਛਾ ਕਿ ਨਹੀਂ, ਇੱਕ ਤਾਂ ਤੂੰ ਇਹਨੂੰ ਨਾਲ ਚੱਕ ਲਿਆਉਣੀ ਆ, ਕਿਸੇ ਵੇਲੇ ਤਾਂ ਮਾਂ ਨੂੰ ਫੜਾ ਦਿਆ ਕਰ।
ਨੀ ਸਾਡੀ ਬਹੂ ਤਾਂ ਡੱਕਾ ਨਹੀਂ ਕਰਦੀ, ਆਖ ਦਿੰਦੀ ਐ ਮੈਨੂੰ ਕੁਛ ਕਰਨ ਨਹੀਂ ਦਿੰਦਾ, ਨਾਲ ਲੈ ਜਾ, ਨਾਲ ਲੈ ਜਾ। ਹੁਣ ਆਪ ਮੋਬਾਈਲ ਦੇਖੀ ਜਾਊ ਬੈਠੀ।
ਹਾਂ, ਤੈਨੂੰ ਚੁਕਾਤਾ।
ਹਾਂ, ਮੈਨੂੰ ਫੜਾ ਦਿੰਦੀ ਆ, ਕਹਿੰਦੀ ਲੈ ਜਾ ਤਾਈ ਕੋਲ ਲੈ ਜਾ, ਜੈਲੋ ਕੋਲ, ਤਾਈ ਕੋਲ ਲੈ ਜਾ।
ਹਾਂ।
ਨੀ ਪੁੱਛ ਨਾ ਭੈਣੇ, ਤਾਂ ਐਂ ਹੈਗਾ, ਕਹੀ ਜਾਂਦੇ ਤਾਈ ਕੋਲ ਲੈ ਜਾ, ਤਾਈ ਕੋਲ। ਲੈ ਲੈ ਚਾਚਾ ਆ ਗਿਆ, ਲੈ ਜੂਗਾ। ਲੈ ਲੈ ਜਾ ਪੁੱਤ ਇਹਨੂੰ। ਜਾ ਖੜਿਆ ਲੈ, ਹੱਟ ਤੇ ਵਗ ਜਾ, ਵਗ ਜਾ।
ਹੋਰ ਜਵਾਕ ਤਾਂ ਭੈਣੇ ਇਹ ਗੱਲ ਨਹੀਂ ਕਰਨ ਦਿੰਦੇ।
ਨੀ ਮੈਨੂੰ ਤਾਂ ਇਹ ਨਾ ਇੱਕ ਮਿੰਟ ਨਹੀਂ ਰਹਿਣ ਦਿੰਦਾ ਹੈਗਾ ਬੇਲੀ, ਉਹਦੀ ਆਖਣ ਦੀ ਚੱਕ ਲੈ ਮੁੰਡੇ ਨੂੰ, ਚੱਕ ਲੈ ਮੁੰਡੇ ਨੂੰ।
ਆ ਫਿਰ ਹੁਣ ਪੈਣ ਦਾ ਟਾਈਮ ਸੀਗਾ ਵੀ ਹੁਣ ਕੰਮ ਹੋ ਗਿਆ, ਹੁਣ ਪੈਣਾ ਹੈ। ਹੁਣ ਆਪ ਪੈ ਜੂ ਚਿੱਟੀ, ਤੈਨੂੰ ਮੁੰਡਾ ਚੁਕਾ
ਨਹੀਂ, ਮੋਬਾਈਲ ਦੇਖੀ ਜਾਊ ਭੈਣੇ, ਸਾਰਾ ਦਿਨ ਮੋਬਾਈਲ ਦੇਖੀ ਜਾਊ, ਮੋਬਾਈਲ ਚੋਂ ਨੀ ਨਿਕਲਦੀ ਕਿਸੇ
ਨਾ। ਹੁਣ ਦੀਆਂ ਤਾਂ ਭੈਣੇ ਪੁੱਛ ਨਾ, ਕੀ ਮੋਬਾਈਲਾਂ 'ਚ ਵੜਦੀਆਂ ਨੇ।
ਨਾ ਤਾਂ ਰੋਟੀ ਬਣਾਉਣ ਟਾਈਮ ਨਾਲ, ਗੈਸ ਕੋਲੇ ਧਰ ਲੈਂਦੀਆਂ ਨਾ, ਉਹ ਗੈਸ ਮੱਚੀ ਜਾਊਗਾ, ਆਪ ਮੋਬਾਈਲ ਦੇਖੀ ਜਾਣਗੀਆਂ।
ਹਾਂ, ਬਸ ਨਿਗਾਹ ਤਾਂ ਮੋਬਾਈਲ 'ਚ ਹੁੰਦੀ ਹੈ, ਫਿਰ ਰੋਟੀ ਮੱਚੂਗੀ?
ਰੋਟੀਆਂ ਮੱਚੀਆਂ ਨੇ, ਗੈਸ ਮੱਚਦਾ ਗੈਸ ਮੱਚੀ ਜਾਂਦਾ ਹੈ।
ਨਾਲੇ ਗੈਸ ਹਾਂ।
ਉਹ ਰੋਟੀ ਪਾਉਂਦੀਆਂ ਨਹੀਂ ਤਵੇ ਤੇ।
ਨਾ ਭਾਈ, ਹੁਣ ਦੀਆਂ ਦਾ ਤਾਂ ਕੁਛ ਨਹੀਂ ਹਾਲ। ਅੱਗੇ ਆਪਣੇ ਵੇਲੇ ਕੋਈ ਫੋਨ ਹੁੰਦੇ ਸੀ ਲੈ?
ਕੁਛ ਨਹੀਂ ਸੀਗਾ।
ਨਾਲੇ ਕਦੇ ਲੜਾਈ ਨਹੀਂ ਪਈ ਸੀ।
ਨਹੀਂ, ਲੜਾਈ ਤਾਂ ਐ ਕਾਹਦੀ ਪੈਂਦੀ ਸੀ? ਹੁਣ ਦੀਆਂ ਨੂੰ ਜੇ ਮਾੜਾ ਜਿਹਾ ਕੁਛ ਕਹਿ ਦਈਏ, ਉਹਦੀ ਪੇਕੀ ਫੋਨ ਮਾਰਦੀਆਂ।
ਅੱਗੇ ਕਿਤੇ ਸਾਹੀ ਸਬੱਬੀ ਕੋਈ ਆਉਂਦਾ, ਉਦੋਂ ਦੱਸਦੇ, ਉਦੋਂ ਨੂੰ ਗੁੱਸਾ ਟਹਿਲਾ ਹੋ ਜਾਂਦਾ।
ਉਦੋਂ ਗੁੱਸਾ ਟਹਿਲਾ ਹੋ ਜਾਂਦਾ। ਹੁਣ ਦੀਆਂ ਤਾਂ ਤੁਰਤੀ ਉਹਦੀ ਮਾੜਾ ਜਿਹਾ ਚਾਹ ਪਾਣੀ ਨੂੰ ਕਹਿ ਤਾ ਵੀ ਭਾਈ ਤੂੰ ਕਰ ਲੈ, ਤੇ ਉਹਦੀ ਲੜ ਕੇ ਉਹਦੀ ਫੋਨ ਪੇਕਿਆਂ ਨੂੰ ਕਰਦੀਆਂ।
ਉਹਦੀ ਮਾਰਦੀਆਂ ਫੋਨ। ਹੁਣ ਤਾਂ ਬਾਹਲਾ ਭਾਈ ਬਸ ਡਰ ਡਰ ਨੂੰਹਾਂ ਤੋਂ
ਹੁਣ ਤਾਂ ਭੈਣੇ ਨਾ ਤਾਂ ਕਿਸੇ ਦਾ ਧੀ ਹੈ ਨਾ ਪੁੱਤ ਹੈ, ਪਤਾ ਹੀ ਕਹਿੰਦੇ ਆ।
ਹੁਣ ਤਾਂ ਨੂੰਹਾਂ ਤੋਂ ਡਰ ਡਰ ਰਹਿਣਾ ਪੈਂਦਾ ਹੈ।
ਹਾਂ, ਡਰ ਕੇ ਵੀ ਨਹੀਂ ਰੋਟੀ ਦਿੰਦੀਆਂ।
ਹਾਂ।
ਡਰ ਕੇ ਵੀ, ਧੰਦਾ ਕਰਕੇ ਵੀ ਨਹੀਂ ਦਿੰਦੀਆਂ।
ਨਹੀਂ ਦਿੰਦੀਆਂ।
ਹਾਂ, ਜੁੰਡਾਂ
ਸਹੀ ਗੱਲ ਹੈ। ਹਜੇ ਤਾਂ ਉਹੀ ਗੱਲ, ਆਪਾਂ ਬੈਠੀਆਂ ਢਿੱਡ ਹੌਲਾ ਕਰ ਲੈਂਦੀਆਂ ਮਾਤੜ।
ਹਾਂ, ਇਹ ਤਾਂ ਮੈਂ ਤੈਨੂੰ ਕਹਿੰਦੀ ਆ ਜਾਣੀ ਤੇਰੇ ਕੋਲੇ ਭੈਣੇ, ਬਿੰਦ ਝੱਟ ਢਿੱਡ ਫਰੋਲ ਲੈਣੀ।
ਫਰੋਲ ਲੈਣੀ ਐ।
ਹੈਂ?
ਮੈਨੂੰ ਤਾਂ ਆਪ ਬਲਾਈ ਔੜਕਾ ਆਉਂਦਾ, 11 ਕੁ ਵੱਜ ਜਾਣ ਜਦੋਂ, 10:30, ਐ ਲੱਗਦਾ ਵੀ ਹੁਣ ਮੈਂ ਆਊਗੀ ਤਾਂ ਗੱਲਾਂ ਕਰੂੰਗੀ।
ਹੋਰ ਆ, ਤੈਨੂੰ ਪਤਾ ਹੈਗਾ, ਜੇ ਹੁਣ ਕਿਸੇ ਕੋਲ ਹੋਰ ਗੱਲਾਂ ਕਰਦੀਆਂ, ਉਹਦੇ ਢਿੱਡ ਫੜ ਕੇ ਬਹੂਆਂ ਕੋਲ ਦੱਸਣ ਜਾਂਦੀਆਂ।
ਇੱਕ ਦੀਆਂ 18 ਬਣਾ ਕੇ ਛੱਡ ਦੀਆਂ।
18 ਬਣਾ ਕੇ ਛੱਡਦੀਆਂ।
ਜੇ ਕਿਸੇ ਕੋਲ ਢਿੱਡ ਫਰੋਲਦੇ ਆ।
ਹਾਂ, ਤਾਂ ਤੇਰੀ ਸੱਸ ਤਾਂ ਐਂ ਕਹਿੰਦੀ ਸੀ, ਤੇਰੀ ਸੱਸ ਐਂ ਕਹਿੰਦੀ ਸੀ, 10 ਬਣਾ ਕੇ 10 ਛੱਡ ਦਿੰਦੀਆਂ। ਉਹ ਆਉਂਦੀ ਨੂੰ ਝੱਟ ਨੂੰ ਚੁੰਬੜ ਜਾਂਦੀ ਹੈ।
ਚੁੰਬੜ ਜਾਂਦੀਆਂ, ਹੈਂ? ਤਾਂ ਰੌਲਾ ਫਿਰ ਕੀ ਕਰਗੇ?
ਨੀ ਤੂੰ ਪਾਰਟੀ ਕਰੇ, ਤੈਨੂੰ ਸੱਦਿਆ ਨਹੀਂ? ਮੈਂ ਤਾਂ ਸੱਦਿਆ ਸੀ ਉਹਨਾਂ ਨੇ।
ਤੂੰ ਗਈ ਸੀ ਉਹਨਾਂ ਦੇ?
ਪਾਰਟੀ ਵੀ ਕਰੀ ਸੀ ਉਹਨਾਂ ਨੇ।
ਨਾ, ਮੈਨੂੰ ਨਹੀਂ ਸੱਦਿਆ ਫਿਰ।
ਤੈਨੂੰ ਸੱਦਿਆ?
ਮੈਨੂੰ ਤਾਂ ਕਈ ਦਿਨਾਂ ਬਾਅਦ ਪਤਾ ਲੱਗਿਆ ਕਿ ਉਹਨਾਂ ਨੇ ਮੁੰਡਾ ਵਿਆਹ ਲਿਆ। ਮੈਂ ਕਿਹਾ ਆਹ ਕਰਾ ਲਈ ਕੁੱਤੇ ਦੀ ਜਿਹੜੀ ਤੂੰ ਕਹਿੰਦੀ ਐ ਕੋਰਟ ਮੈਰਿਜ ਕਿ ਲਵ ਮੈਰਿਜ।
ਹਾਂ।
ਹਾਂ, ਮੈਨੂੰ ਨਹੀਂ ਪਤਾ ਸੀਗਾ।
ਅੱਛਾ।
ਮੈਨੂੰ ਤਾਂ ਕਈ ਦਿਨਾਂ ਬਾਅਦ ਪਤਾ ਲੱਗਿਆ ਕਿਸੇ ਤੋਂ ਹੋਰ।
ਫਿਰ ਉਹਨਾਂ ਨੇ ਨਾ ਟਾਵੇਂ ਟਾਵੇਂ ਘਰ ਹੀ ਸੱਦੇ ਸੀ।
ਅੱਛਾ।
ਸਾਰਿਆਂ ਨੇ ਬਾਹਲਾ ਇਕੱਠ ਨਹੀਂ ਕਰਿਆ।
ਹਾਂ, ਫਿਰ ਹੋਰ ਕੀ ਕਰਨ ਇਕੱਠ? ਜਦੋਂ ਐ ਹੋ ਜਾਂਦਾ ਅਗਲਾ ਤੁਰਤ ਲਿਆਉਂਦਾ, ਫਿਰ ਇਕੱਠ ਕਾਹਦਾ ਕਰਨ?
ਆਹੋ, ਫਿਰ ਭੈਣੇ ਪਤਾ ਨਹੀਂ ਖੁੱਲਾ ਸਕਾਲਾ ਕਰ ਲੈਂਦੇ ਨੇ ਜਵਾਕ ਦਾ।
ਹੁਣ ਤਾਂ ਵਿਆਹ ਹੀ ਰਹੇ।
ਇਹੀ ਵਿਆਹ ਹੈਗੇ, ਤਾਂ ਹੀ ਤਾਂ ਹੁਣ ਕੋਈ ਵਿਚੋਲਾ ਬਣਦਾ, ਅੱਗੇ ਵਿਚੋਲਾ ਬਣਦਾ। ਹੁਣ ਜੇ ਕਿਸੇ ਨੂੰ ਪੁੱਛਦੇ ਸਰਸਾ ਕਰਾ ਗਿਆ ਕਿ ਸਾਡੇ ਤਾਂ ਗੱਲ ਚੱਲੀ ਜਾਂਦੀ ਹੈ।
ਹਾਂ, ਗੱਲ ਚੱਲੀ ਜਾਂਦੀ ਹੈ। ਪੁੱਛਾਂਗੇ ਜੇ ਮੁੰਡੇ ਨੂੰ ਪੁੱਛਦੇ ਆ, ਹਜੇ ਖੜ ਜਾਓ ਮਾਂ, ਮੇਰੀ ਤਾਂ ਕਿਸੇ ਕੋਲ ਹੈਗੀ ਆ ਗੱਲ।
ਹਾਂ।
ਕੁੜੀ ਨੂੰ ਪੁੱਛਦੇ ਆ ਤਾਂ ਹਜੇ ਖੜ ਜਾਓ।
ਖੜ ਜਾਓ।
ਉਦੋਂ ਹੀ ਪਤਾ ਲੱਗਦਾ ਜਿੱਦੇ ਕਹਿ ਦਿੰਦੇ ਨੇ ਉਹ ਉੱਡ ਗਈ ਫਲਾਨਿਆਂ ਦੇ, ਉਹ ਫਲਾਨਿਆਂ ਦਾ ਮੁੰਡਾ ਉੱਡ ਗਿਆ ਲੈ ਕੇ।
ਚੱਲ ਭੈਣੇ, ਆਪਾਂ ਤਾਂ ਕਿਸੇ ਦੀ ਕੁਛ ਨਹੀਂ ਕਹਿੰਦੇ ਗੇ, ਘਰ ਘਰ ਹੁਣ ਤਾਂ ਇਹੀ ਹਾਲ ਹੈ।
ਹਾਂ, ਹੁਣ ਤਾਂ ਟਾਈਮ ਤੇ ਇਹੀ ਆ ਗਿਆ ਬਸ।
ਟਾਈਮ ਮਾੜਾ ਆ ਗਿਆ, ਕਿਸੇ ਨੂੰ ਕੁਛ ਨਹੀਂ ਕਹਿਣ ਜੋਗਰੇ। ਨਹੀਂ ਚੰਗਾ ਭੈਣੇ ਜਸਵਿੰਦਰ, ਮੈਂ ਤਾਂ ਜਾਨੀ ਆਈ।
ਚੱਲ ਚੰਗਾ ਭੈਣੇ।
ਹੋਰ।
ਹੋਰ ਹੁਣ ਤਾਂ ਕੱਲ ਨੂੰ ਮਿਲਾਂਗੇ। ਹੋਰ ਕੀ ਹੈ, ਜੇ ਆ ਕੇ ਜਿਉਂਦੇ ਰਹਿ ਗਏ ਤਾਂ ਮਿਲ ਲਾਂਗੇ।
ਕੋਈ। ਆਹੋ ਇਹੀ ਆ।
ਹਾਂ, ਚੱਲ ਚੰਗਾ, ਮੈਂ ਤਾਂ ਆਪ ਕੰਮ ਧੰਦਾ ਕਰਦੀ ਹਾਂ।
ਕਰ ਲਾ, ਕਰ ਲਾ।
ਤੂੰ ਫਿਰ ਬਾਅਦ ਚ ਐਂ ਕਹਿ ਦੇਵੀਂ ਇਹ ਵਾਹਵਾ ਇੱਥੇ ਕਸਰ ਮਸਰੀ ਕਰਕੇ।
ਜਾਵਾਂ, ਪਤਾ ਨਹੀਂ ਕੀ ਕਰੀ ਜਾਂਦੀ ਹੋਊ। ਜੋਤੀ।
ਹਾਂ, ਤੇ ਮੁੰਡਾ ਕਿੱਥੇ ਛੱਡ ਆਈ ਤੂੰ?
ਨੀ ਮੁੰਡਾ ਤਾਂ ਚਾਚਾ ਲੈ ਗਿਆ, ਤੂੰ ਕੀ ਕਰਿਆ ਮੇਰੇ ਗਈ ਮਗਰੋਂ?
ਸਾਰਾ ਕੰਮ ਤਾਂ ਕਰ ਦਿੱਤਾ, ਹੁਣ ਮੈਂ ਕਿਹਾ 2 ਮਿੰਟ ਫੋਨ ਵੇਖ ਲਵਾਂ। ਮੈਂ ਕਿਹਾ YouTube ਵੇਖਣਾ ਵੀ ਜ਼ਰੂਰੀ ਹੈ, ਲੋਕੀ ਵੀਡੀਓ ਇੰਨੀਆਂ ਵੰਨ ਸੁਵੰਨੀਆਂ ਪਾਉਂਦੇ ਨੇ।
ਤੇ ਫਿਰ ਤੈਂ ਵੀਡੀਓ ਤੋਂ ਕੀ ਲੈਣਾ ਹੈ?
ਤੇ ਕਿਉਂ? ਤੇ ਵੀਡੀਓ ਵੇਖਣੀਆਂ ਚਾਹੀਦੀਆਂ ਨੇ ਲੋਕਾਂ ਦੀਆਂ।
ਐਵੇਂ ਲੋਕਾਂ ਦੀਆਂ ਵੀਡੀਓ ਦੇਖੀ ਜਾਂਦੀ ਆ ਸਾਰਾ ਦਿਨ।
ਲੈ ਵੇਖਣੀਆਂ ਚਾਹੀਦੀਆਂ ਨੇ ਲੋਕਾਂ ਦੀ, ਵੇਖਾਂਗੇ ਤਾਂ ਹੀ ਆਪੇ ਕੋਈ ਵੇਖੇਗਾ। ਤੂੰ ਕਰੇ ਚੁਗਲੀਆਂ ਲੋਕਾਂ ਦੀਆਂ?
ਮੈਂ ਤਾਂ ਚੁਗਲੀਆਂ ਕਰੇ, ਤੈਨੂੰ ਚੁਗਲੀਆਂ ਲੱਗਦੀਆਂ, ਮੁੰਡਾ ਖੜਿਆ ਕੇ ਆਈ ਆਂ, ਨੂੰਹ ਤਾਂ ਕਹਿੰਦੀ ਲੈ
ਮੁੰਡਾ ਵੀ ਤੇਰੇ ਕੋਲ ਦੀਂਹਦਾ ਨਹੀਂ ਪਿਆ, ਉਹ ਤੇ ਚਾਚਾ ਮੈਂ ਭੇਜਿਆ, ਮੈਂ ਕਿਹਾ ਰੋਈ ਜਾਂਦਾ ਹੋਣਾ ਏ। ਮੈਂ ਕਿਹਾ ਲੈ ਆ ਉਹਨੇ, ਮੈਂ ਕਿਹਾ ਬੁੜੀ ਵੀ ਪਤਾ ਨਹੀਂ ਉੱਥੇ ਛੱਡ ਆਵੇ।
ਹੋਰ ਐਡੀ ਕਮਲੀ ਨਹੀਂ ਹੈਗੀ ਵੀ ਮੈਂ ਉੱਥੇ ਛੱਡ ਆਉਂਗੀ। ਮੈਂ
ਤੇਰਾ ਦਿਮਾਗ ਨਹੀਂ ਕਦੋਂ ਕੰਮ ਕਰਦਾ ਏ? ਤੂੰ ਤੇ ਇਹ ਨਹੀਂ ਪਤਾ ਉੱਥੇ ਜਾ ਕੇ ਛੱਡ ਆਵੇ, ਮੈਨੂੰ ਤੇਰਾ ਸਾਰਾ ਹੀ ਪਤਾ ਏ।
ਮੈਂ ਆਪਦੇ ਜਵਾਕ ਤਾਂ ਛੱਡੇ ਨਹੀਂ ਕਿਤੇ, ਤੇਰੇ ਮੁੰਡੇ ਨੂੰ ਕਿਵੇਂ ਛੱਡ ਆਉਂਗੀ?
ਹਾਂ, ਤੇਰਾ ਪਤਾ ਹੀ ਨਹੀਂ ਹੈਗਾ, ਤੂੰ ਉੱਥੇ ਛੱਡ ਆ। ਮੇਰਾ ਫੋਨ ਫੜਾ, ਠੀਕ ਹੈ ਨਾ? ਮੈਂ ਤਾਂ ਆਪਦਾ ਉੱਥੇ ਜਾਂਦੀ ਆ, YouTube ਵੇਖਦੀ ਆ।
ਤੈਨੂੰ ਇੰਨਾ ਵਿਸ਼ਵਾਸ ਨਹੀਂ ਨਾ ਮੇਰੇ ਤੇ, ਤੇ ਫੜਾਇਆ ਨਾ ਕਰ ਮੈਨੂੰ ਮੁੰਡਾ।
ਮੈਂ ਫੜਾ ਦੀ ਨਾ, ਤਾਂ ਕੰਮ ਕਰ ਲਿਆ ਕਰ ਤੇ ਖਾ ਲਿਆ ਕਰੋ, ਠੀਕ ਹੈ ਨਾ? ਮੇਰੇ ਕੋਲ ਨੀ ਪੱਕਦੇ ਰੋਟੇ ਰੂਟੇ ਗੁੱਲੇ ਗਾਲੇ ਤੁਹਾਡੇ।
ਨਾ ਹੋ ਤੂੰ ਲਿਆਂਦੀ ਕਾਹਦੀ ਖਾਤਰ ਰੋਟੀ ਵਾਸਤੇ ਵੀ ਲਿਆਂਦੀ ਐ, ਟੁਕੜਾ ਪਕਾ ਲਿਆ ਕਰ ਟਾਈਮ ਨਾਲ।
ਤੇ ਫਿਰ ਹੁਣ ਜਵਾਕ ਹੋ ਗਏ, ਜਵਾਕ ਵੀ ਬਾਹਲਾ ਤਪਾ ਦੇਣਾ, ਰਾਤ ਨੂੰ ਸੌਣ ਦਿੰਦਾ ਏ? ਰਾਤ ਨੂੰ ਵੀ ਨੀ ਤੁਸੀਂ ਫੜਦੇ, ਨਾ ਦਿਨੇ ਫੜਦੇ ਜੇ।
ਚੰਗਾ, ਬਾਹਲਾ ਨਾ ਬੋਲਿਆ ਕਰ, ਚਾਹ ਦੀ ਘੁੱਟ ਕਰੀ ਐ ਕਿ ਨਾ, ਦੱਸ ਮੈਨੂੰ।
ਚਾਹ ਤਾਂ ਕਰੀ ਪਈ ਏ, ਤੂੰ ਉਹਨਾਂ ਤੈਨੂੰ ਚਾਹ ਹੀ ਨਹੀਂ ਦਿੱਤੀ, ਤੂੰ ਚੁਗਲੀਆਂ ਕਰਨ ਗਈ ਏ।
ਉਹਦਾ ਭਾਲ ਗਿਆ ਚਾਹ, ਉਹ ਤਾਂ ਆਪ ਮੈਥੋਂ ਮੰਗਦੀ ਐ, ਕਹਿੰਦੀ ਤੂੰ ਲੈ ਆਉਂਦੀ ਘਰੋਂ।
ਲੋਕਾਂ ਦੀ ਉਂਗਲਾਂ ਤੇ ਚੜ੍ਹਦੀ ਤੂੰ, ਉਹਨਾਂ ਨੇ ਤੈਨੂੰ ਕੁਛ ਨਹੀਂ ਦੇਣਾ। ਮੇਰੇ ਜਾ ਜਾ ਕੇ ਕਰਨੀ ਉੱਥੇ ਤੂੰ ਚੁਗਲੀਆਂ, ਉਹਨਾਂ ਦੀ ਨੂੰਹ ਮੈਨੂੰ ਸਾਰਾ ਦੱਸ ਦਿੰਦੀ ਏ।
ਕੀ ਕਹਿੰਦੀ ਏ?
ਹਾਂ, ਉਹ ਕਹਿੰਦੀ ਏ, ਮੇਰੀ ਮੰਮੀ ਤੇ ਤੇਰੀ ਮੰਮੀ ਜਾ ਕੇ ਨਾ ਉੱਥੇ ਚੁਗਲੀਆਂ ਕਰਦੀਆਂ ਨੇ, ਸਾਡੀ ਨੂੰਹ ਤਾਂ ਐ, ਫਲਾਨੇ ਦੀ ਨੂੰਹ ਤਾਂ ਐ, ਉਹਨਾਂ ਦੀ ਕੋਰਟ ਮੈਰਿਜ ਕਰਵਾ ਲਈ ਏ। ਤਾਂ ਗੱਲਾਂ ਤੂੰ ਕੰਨੇ ਕੇ ਆਈ ਸੀ ਉੱਥੇ?
ਲੈ ਦੇਖ ਲੈ, ਹੁਣ ਸੁਣੀ ਸੁਣਾਈ ਗੱਲ ਮੈਂ ਦੱਸਤੀ ਉਹਨੂੰ, ਮੈਂ ਤਾਂ ਆਪ ਸੁਣ ਕੇ ਆਈ ਸੀ ਤੇ ਕਰੀ ਜਾਂਦੀ ਸੀ।
ਤੇਰੇ ਵੀ ਢਿੱਡ 'ਚ ਰਹਿੰਦੀ ਨਹੀਂ ਗੱਲ, ਮੈਨੂੰ ਪਤਾ ਹੈ ਤੇਰਾ ਸਾਰਾ। ਹਾਂ, ਤੂੰ ਟਲ ਜਾ, ਟਲ ਜਾ, ਚੰਗਾ ਰਹਿਣਾ ਹੈ। ਲੋਕਾਂ ਦੇ ਜਾ ਕੇ ਗੱਲਾਂ ਨਾ ਕਰਿਆ ਕਰ।
ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਆਪਦੇ ਘਰੇ ਪਹਿਲਾਂ ਹੀ ਪੈ ਜਾਂਦੀਆਂ ਹੁੰਦੀਆਂ ਨੇ।
ਆਹ, ਮੇਰੇ ਤੇ ਪੈ ਜਾਣਗੀਆਂ।
ਤੇ ਪੈਣਗੀਆਂ, ਹੋਰ ਕਿਹਦੇ ਤੇ ਪੈਣਗੀਆਂ?
ਤੇ ਲੋਕਾਂ ਦੇ ਜਵਾਕ ਨਾ ਕਰਾਉਣ ਕੋਰਟ ਮੈਰਿਜ, ਮੈਂ ਕੀ ਆਖਿਆ ਵੀ ਕਰਾਓ
ਤੇ ਫੇਰ ਕੀ, ਤਾਂ ਆਪਣੇ ਭਲਕੇ ਹੁਣ ਮੁੰਡਾ ਹੋਈ ਜਾਂਦਾ ਹੈ, ਤੇਰਾ ਪੋਤਾ ਹੈ ਤੇ ਇਹ ਕੁਝ ਘੱਟ ਲੱਛਣ ਕਰੇਗਾ? ਕੀ ਪਤਾ ਆ ਅਗਲਾ ਘਰੇ ਹੀ ਲੈ ਆਵੇ ਸਿੱਧਾ ਹੀ।
ਤੇ ਉਹ ਵੀ ਸਿੱਧੇ ਘਰੇ ਲੈ ਕੇ ਆਏ ਆ ਕਿ ਬਾਹਰ ਕੇ ਛੱਡ ਕੇ ਆਇਆ, ਘਰੇ ਲੈ ਕੇ ਆਇਆ?
ਤੈਨੂੰ ਵੀ ਲੋਕੀ ਆਖੇ ਦਾ ਵੀ ਹਾਂ, ਇਹਨਾਂ ਦਾ ਮੁੰਡਾ ਵੀ ਪੋਤਾ ਲੈ ਕੇ ਆਇਆ ਏ।
ਕੋਈ ਨਹੀਂ, ਮੇਰਾ ਪੋਤਾ ਲੈ ਆਊਗਾ।
ਹਾਂ, ਫਲਾਣੇ ਦਾ ਤਾਂ ਆਹ ਮੁੰਡਾ ਲੈ ਕੇ ਆਇਆ ਬਹੂ, ਉਹ ਤਾਂ ਐਡੀ ਸੋਹਣੀ, ਫਲਾਨਾ ਢਿੰਗੜਾ, ਸੌ ਸੌ ਕੁਛ ਕਹਿਣਗੀਆਂ।
ਨਹੀਂ, ਉਹਨੂੰ ਕੁਛ ਨਹੀਂ ਦਿੱਤਾ ਬਹੂ ਨੂੰ, ਤਾਂ ਕੋਰਟ ਮੈਰਿਜ ਕਰਾ ਲਿਆ ਆ। ਤੇ ਦਿੱਤਾ ਹੈ ਨਹੀਂ ਸਮਾਨ।
ਲੈਂਦੀਆਂ ਨੇ ਸਮਾਨ ਦਾਜ ਤੇ ਪਾਪ ਲੱਗਦਾ ਹੁੰਦਾ ਐ, ਨਹੀਂ ਕਹਿੰਦੇ ਵੀ ਚੱਲ ਬਹੂ ਲੈ ਆਂਦਾ, ਉਹਨਾਂ ਕੋਲ ਕੀ ਹੈਗਾ ਲੰਗੜੇ ਲੂਲੇ ਕੋਲ?
ਨਹੀਂ, ਉਹਦਾ ਚਾਚੀ ਨੇ ਧੀ ਦੇ ਦਿੱਤੀ, ਉਹਨੇ ਕੀ ਲੁਕੋ ਕੇ ਰੱਖ ਲਿਆ ਹੈ ਨਾ।
ਹਾਂ, ਤੇ ਉਹਨਾਂ ਕੋਲ ਕੀ ਹੈ? ਦੂਜੇ ਸਾਰਾ ਕੁਝ ਹੈਗਾ ਹੈ।
ਤੇ ਧੀ ਦੇਤੀ ਜਦੋਂ ਭਾਈ, ਲੀੜਾ ਕੱਪੜਾ ਦਾ ਕੀ ਪਿੱਛੇ ਰਹਿ ਗਿਆ ਜੇ ਧੀ ਆ ਗਈ
ਜਦੋਂ ਘਰੇ, ਕੱਢ ਕੇ ਲੈ ਤੇ ਹੁਣ ਮਾਂ ਪਿਓ ਚ ਫੁੱਲਾਂ ਵਾਂਗੂ ਤੋਰਨ ਉਹਨਾਂ ਨੂੰ।
ਹਾਂ।
ਜਦੋਂ ਕੱਢ ਕੇ ਲੈ, ਜਦੋਂ ਫੁੱਲਾਂ ਵਾਂਗੂ ਤੋਰਨਗੇ, ਜੇ ਘਰੋਂ ਤੁਰਦੀ ਤੇ ਅਗਲਾ ਸਾਰਾ ਕੁਝ ਦਿੰਦਾ ਵੀ।
ਹਾਂ, ਇਹ ਵੀ ਤੇਰੀ ਗੱਲ ਠੀਕ ਹੈ।
ਹਾਂ, ਸੋਨਾ ਤਾਂ ਇੰਨਾ ਮਹਿੰਗਾ ਹੋਇਆ ਪਿਆ ਤੇ ਅਗਲੇ ਕੁਛ ਪਾਵਣ ਹੀ ਆ, ਉਹ ਹੁਣ ਦਿੰਦੇ ਨੇ ਉਹਨੂੰ ਆ ਕੁਛ।
ਉਹਨਾਂ ਨੇ ਤਾਂ ਨੱਕ ਵੱਢ ਕੇ ਆ ਗਈ, ਮਿੱਟੀ 'ਚ ਰੋਲ ਕੇ ਆ ਗਈ, ਪੱਗ ਰੋਲੇ ਪਿਓ ਦੀ।
ਤੇ ਫੇਰ ਉਹੀ ਤਾਂ ਗੱਲ ਏ, ਤਾਂ ਤਾਂ ਕਹਿੰਦੇ ਹੁੰਦੇ ਜੇ ਹਗੂ ਨੋਵਾਂ ਆਵਣ ਨਾ, ਘਰ ਦੀ ਪਸੰਦ ਨਾਲ ਸਾਰਾ ਕੁਝ ਮਿਲਦਾ ਏ। ਜੇ ਆਪਾਂ ਐਵੇਂ ਆ ਜਾਈਏ ਨਾ ਤਾਂ ਕੁਛ ਨਹੀਂ ਮਿਲਦਾ, ਅੱਗੋਂ ਵੀ ਧੱਕੇ, ਪਿੱਛੋਂ ਵੀ ਧੱਕੇ।
ਹਾਂ।
ਨੋਵਾਂ ਵੀ ਦਿੰਦੀਆਂ ਨੇ ਅੱਗੋਂ, ਆਂਢ ਗੁਆਂਢ ਵੀ ਦਿੰਦਾ ਹੈ, ਸਾਰੇ ਦਿੰਦੇ ਨੇ।
ਗੱਲ ਤਾਂ ਤੇਰੀ ਠੀਕ ਹੈ ਪੁੱਤ, ਜੇ ਆਪਦੇ ਮਾਂ ਪਿਓ ਦੀ ਰਾਏ ਨਾਲ ਆਉਂਦੀ ਤਾਂ ਪੁੱਤੇ ਦੀ ਟਰੱਕ ਭਰ ਭਰ ਤੋਰਦਾ ਮਾਂ ਪਿਓ, ਪਤਾ ਕਿੰਨਾ ਕੁ ਕੁਛ ਦੇਣਾ ਹੁੰਦਾ ਮਾਂ ਪਿਓ ਨੇ।
ਹਾਂ, ਉਹ ਤਾਂ ਦੇ